ਸਬਜ਼ੀ ਦੇਖ ਲਾ।
ਓਏ ਜੇ ਗਾਲ ਲਾ ਭੋਰਾ, ਪਾਣੀ ਪਾ ਲਾ, ਕਿਵੇਂ ਸੁੱਕੇ ਨੂੰ ਹੀ ਬਟੇ ਦੇਈ ਜਾਨਾਗਾ। ਦੇਖੀ, ਆਟਾ ਜਮਾ ਸੁੱਕਾ ਪਿਆ ਗਾ। ਪੂਰਾ ਪਾਣੀ ਪ- ਗਾਲ ਲਾ ਇਹਦੇ ਚ।
ਫਿਰ ਤੈਨੂੰ ਪਤਾ, ਫਿਰ ਤੈਨੂੰ ਤੂੰ ਗੁੰਨਿਆ ਨਹੀਂ ਗਾ।
ਉਹ ਮੈਨੂੰ ਪਤਾ ਤਾਂ ਨ- ਉਹ ਗੁੰਨਣਾ ਤਾਂ ਮੈਨੂੰ ਨਹੀਂ ਆਉਂਦਾ, ਹੁਣ ਤਾਂ ਪਤਾ ਹੀ ਹੈ, ਦਿਖੀ ਜਾਂਦਾ। ਹੁਣ ਸੁੱਕੇ 'ਚ ਹੀ ਮੁੱਕੀਆਂ ਮਾਰੀ ਜਾਨਾਗਾ। ਇਹ ਟਰਕਾ ਤਾਂ ਹੋਇਆ ਪਿਆ ਉਹ।
ਰੋਟੀਆਂ ਖਾਣੀ।
ਫੂਲਨੇ ਲੱਗੀ।
ਆ ਮੇਰਾ ਜੱਸੂ ਜੱਸੂ, ਮੇਰਾ ਜੱਸੂ ਜੱਸੂ, ਮੇਰਾ ਜੱਸੂ ਜੱਸੂ ਆ।
ਜਸੂ ਜਸੂ ਮੇਰਾ ਜਸੂ ਜਸੂ ਜਸੂ। ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲਓ ਜੀ, ਉੱਠ ਖੜੇ ਚੋਬਰ ਤੇ ਇਹੋ ਜਿਹੇ ਚੋਬਰਾਂ ਨੂੰ ਕਹਿੰਦੇ ਘੰਟਾ ਪਹਿਲਾਂ ਜਾਣਾ ਪੈਂਦਾ ਸਵੇਰੇ ਤੇ ਰਾਤ ਨੂੰ ਘੰਟਾ ਲੇਟ ਆਉਂਦੇ ਹੈਗੇ। ਕਹਿੰਦੇ ਸੀ ਬਠਿੰਡੇ ਲੱਗਣਾ ਕੰਮ ਤੇ ਬਠਿੰਡੇ ਲੱਗਣਾ। ਲੈ ਲਿਆ, ਡੱਕ ਲਿਆ, ਨਹਾਤਾ ਵੀ ਨਹੀਂਗਾ। ਹੁਣ ਆਈ ਜਾਂਦਾ ਉੱਡਿਆ ਜਦੋਂ ਨੌਂ ਵਜੇ ਨਾ ਟਾਈਮ ਤੇ ਉੱਠਿਆ ਹੋਵੇ। ਤੇ ਮੇਰੀ ਗੱਲ ਸੁਣ ਲੈ ਬਾਈ, ਜਾਂ ਤਾਂ ਆਟਾ ਆਂਟੀ ਤੋਂ ਫੜ ਲਿਆ ਤੇ ਨਹੀਂ ਹੱਥ ਨੇ ਨਹੀਂ ਪਤਾ ਦੁਬਾਰੇ ਖੀਰ ਬਣਾਉਣੀ ਪੈ ਜੇ।
ਕਿਉਂ, ਤੈਨੂੰ ਆਂਟੀ ਖਾਂਦੀ ਹੈ ਕਿ?
ਖਾਂਦੀ ਆ ਬਾਈ ਯਾਰ, ਬਹੁਤ ਪੈਸੇ ਦੇਣੇ ਆਂਟੀ ਦੇ।
ਉਹ ਪੈਸੇ ਲੈਣੇ ਆ।
ਚੰਗਾ ਬਾਈ ਬਣ ਕੇ ਆਟਾ ਜਾਂਦਾ ਹੋਇਆ ਫੜ ਲਿਆ ਯਾਰ।
ਹੁਣ?
ਹਾਂ।
ਹੁਣ ਨਾ ਫੜ ਲਈ, ਹੁਣ ਤਾਂ ਮੇਰੇ ਕੋਲ ਟਾਈਮ ਨਹੀਂ ਇੱਕ ਮਿੰਟ ਦਾ ਹੀ।
ਕਿਉਂ? ਇੱਕ ਮਿੰਟ ਬੜਾ ਤੂੰ ਇੱਕ ਮਿੰਟ ਦਾ ਟਾਈਮ ਨਹੀਂ। ਬੜਾ ਵਧੀਆ ਬਾਬਾ ਜੀ ਕਹਿੰਦੇ ਨੇ ਯਾਰ ਆ ਗਿਆ, ਇਹ ਤਾਂ ਸਟਾਕ ਪਹਿਲਾਂ ਹੀ ਬਾਹਰ ਕੱਢੀ ਬੈਠੇ ਹੈਗੇ। ਨਹੀਂ, ਮੈਨੂੰ ਵੀ ਨਾਲ ਘੜੀਸ ਦੇ। ਨਜ਼ਾਰਾ ਆ ਗਿਆ। ਕਪੜਾ ਧੋ ਲਿਆ ਜੀ, ਡਿਸਪਲੇ ਚੰਗੀ ਤਰ੍ਹਾਂ ਸਾਫ਼ ਕਰਨੀ ਹੈ, ਠੀਕ ਆ?
ਓਕੇ ਓਕੇ
ਲਿਆ ਬਾਬਾ ਜੀ ਆਪਣਾ ਕੱਪੜਾ ਦਿਓ ਸਿੰਘਾਸਨ ਲਈ।
ਹੋ ਗਿਆ ਜੀ ਬਸ।
ਮੁੰਡਿਆਂ ਦੀ ਦਿਹਾੜੀ ਕਹਿੰਦੇ ਸਟਾਰਟ ਹੋ ਚੁੱਕੀ ਹੈ ਝਾੜੂ ਪੋਚਾ ਕਰਨ ਦੀ ਕੰਮ। ਆਜੋ ਕਰਾਂ, ਆਜੋ ਮੁੰਡਿਆ,
ਪਿੰਨੀਆਂ ਬਣਾ ਦੀਆਂ।
ਆਜੋ ਆਜੋ, ਇਹੀ ਕੰਮ ਆ ਆਪਣਾ।
ਬਣਾਏਗਾ ਪਿੰਨੀ, ਪਿੰਨੀ ਬਣਾਏਗਾ।
ਸੰਦੀਪ ਤਾਂ ਆਊ ਭਾਈ ਦਸ ਸਾਢੇ ਦਸ ਤੇ ਮੈਨੂੰ ਤਾਂ ਫਿਰ ਅੱਜ ਆਂਟੀ ਦੇ ਮੱਥੇ ਲੱਗਣਾ ਹੀ ਪਊਗਾ, ਆਟਾ ਲੈ ਕੇ ਆਉਣਾ ਹੀ ਪਊ। ਲਓ ਬਾਬਾ ਜੀ, ਦਸ ਕਿਲੋ ਤੁਲਸੀ ਆਟਾ ਲੈ ਆਏ ਆਪਾਂ। ਤੇ ਹੁਣ ਪੰਗਾ ਸਿਆਪਾ, ਨਾ ਤਾਂ ਆਪਾਂ ਨੂੰ ਆਟਾ ਗੁੰਨਣਾ ਆਉਂਦਾ ਤੇ ਨਾ ਆਉਂਦੀ ਹੈ ਦਾਲ ਸਬਜ਼ੀ ਬਣਾਉਣੀ। ਸੰਦੀਪ ਆਊਗਾ ਲੇਟ ਤੇ ਉਹਨੇ ਫਿਰ ਆਪਾਂ ਹੋਰ ਤਾਂ ਕੁਝ ਕਰ ਨਹੀਂ ਸਕਦੇ, ਗੰਢਾ ਟੋਟਾ ਹੀ ਚੀਰ ਲੈਨੇ ਆ, ਹੋਰ ਤਾਂ ਕੁਝ ਆਉਂਦਾ ਨਹੀਂਗਾ। ਬਾਬਾ ਜੀ, ਮੈਂ ਚੀਰ ਰਿਹਾ ਸੀ ਸਬਜ਼ੀ ਤੇ ਭਿੰਡੀ ਤੇ ਮੁੰਡਿਆਂ ਨੇ ਮਾਰੀ ਐਂਟਰੀ। ਬਾਬਾ ਬੜੀ ਛੇਤੀ ਆ ਗਿਆ ਰਾਏ ਤਾਂ ਦਰਸ਼ਕ ਹੋਰ ਨਵਾਂ ਆਇਆ।
ਅੱਜ ਮੈਂ ਆਇਆ ਨਾ, ਮੈਂ ਆਇਆ ਨਾ ਨਾਲ ਤਾਂ ਛੇਤੀ ਆ ਗਏ।
ਹਾਂ, ਹੋਰ ਬਾਬਾ ਜੀ?
ਠੀਕ ਹੈ ਜੀ।
ਚੋਬਰ ਆਇਆ ਨਾ।
ਹਾਂ, ਅੱਜ ਤੈਨੂੰ ਇੱਕ ਵਜੇ ਰੋਟੀ ਖਵਾਵਾਂਗੇ। ਦੇਖ, ਇੱਕ ਵਜੇ ਰੋਟੀ ਖਾਧੀ ਹੈ ਕਦੇ?
ਮੈਂ ਚੱਲਿਆ ਚੱਲਿਆ
ਇਹ ਚੱਲਿਆ ਘਰੇ।
ਕਿੱਧਰ ਚੱਲਿਆ?
ਘਰੇ ਚੱਲਿਆ, ਇਹਨੂੰ ਛੱਡਣ ਆਇਆ, ਇਹਨੂੰ ਛੱਡਣ ਆਇਆ।
ਕਿਉਂ? ਤੇ ਫੇਰ ਇੱਥੇ ਹੀ ਰਹਿ ਪਾ ਹੁਣ, ਅੱਧੀ ਰਾਤ ਕਿੱਧਰ ਨੂੰ ਡਿਪਕ ਡਿਪਕ ਕਰਦਾ ਜਾਏਗਾ?
ਨਹੀਂ ਨਹੀਂ, ਦਸ ਮਿੰਟ ਜਾਣ ਤੇ ਲੱਗਣੇ ਆ।
ਦਸਾਂ ਮਿੰਟਾਂ ਚ ਆ ਕੇ ਦਸ ਜਾਣ ਤੇ।
ਓਏ ਬਾਬਾ ਤੈਨੂੰ ਆ ਆ ਦੇਖ ਗਾਜਰਾਂ ਖਵਾਵਾਂਗੇ,
ਪਹਿਲੇ ਬਾਪੂ ਦਾ ਫੋਨ ਆਇਆ, ਕਹਿੰਦਾ ਗਾਜਰ ਵਾਲੇ।
ਆਹ ਲੈ ਲੈ ਜਾ ਇਹੋ ਗਾਜਰਾਂ ਹੈ।
ਆ ਗਿਆ ਆ ਗਿਆ।
ਬਸ ਪੰਦਰਾਂ ਕੁ ਦਿਨ ਪੁਰਾਣੀਆਂ, ਥੋੜ੍ਹੀਆਂ ਰਸ ਮੋੜ ਜਿਹੀਆਂ ਹੋਈਆਂ ਗਾ, ਉਹ ਤਾਂ ਵਧੀਆ ਪਈਆਂ। ਦੇਖ ਲੈ ਸੰਦੀਪ, ਮੈਂ ਤੇਰੀ ਕਿੰਨੀ ਫਿਕਰ ਕਰਦਾ, ਦੇਖ ਲੈ।
ਹੂੰ, ਇਹ ਤਾਂ ਗੱਲ ਸਹੀ ਹੈ।
ਫਿਕਰ ਤਾਂ ਹੀ ਆ, ਅੱਜ ਫਿਕਰ ਹੈ।
ਤਾਂ ਗੱਲ ਸਹੀ ਹੈ ਭਾਈ।
ਰਾਤ ਭੁੱਖੇ ਮਰ ਕੇ ਫਿਕਰ ਤਾਂ ਆਪੀ ਹੋਣੀ ਐ। ਲੈ ਸੰਦੀਪ ਬਾਈ, ਮੈਂ ਆਪਦਾ ਸਾਰਾ ਕੰਮ ਨਿਬੇੜਤਾ, ਪਾਣੀ ਦਾ ਕੈਂਪਰ ਵੀ ਭਰ ਲਿਆ ਆ, ਠੀਕ ਆ, ਦਾਲ ਸਬਜ਼ੀ ਸਾਰਾ ਕੁਝ ਕੱਟ ਕੇ ਵੱਢ ਕੇ ਆਟਾ ਵੀ ਲਿਆ ਆ, ਤੇ ਹੁਣ ਛੇਤੀ ਦੀ ਰੋਟੀਆਂ ਬਣਾ ਕੇ ਖਵਾ ਦੇ ਬਾਈ ਬਣ ਕੇ। ਟਾਈਮ ਪਹਿਲਾਂ ਹੀ ਪੌਣੇ ਗਿਆਰਾਂ ਹੋਏ ਪਏ ਆ, ਲੱਛਣ ਜੇ ਨਾ ਕਰ।
ਨਾ ਮੇਰੇ ਤੇ ਚੂੜਾ ਸਰਕਦਾ ਹੈ, ਇਹ ਟਾਈਮ ਨਾਲ ਖਵਾ ਦਾਂ।
ਦੋ ਘੰਟੇ ਹੋ ਗਏ ਚ ਪਿਚਕ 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 ਕਰੀ ਜਾਂਦੇ ਨੂੰ, ਗੁੰਨ ਕੇ ਭਰਾ ਮਿੰਟ ਮਾਰ।
ਤੇ ਫਿਰ ਤੂੰ ਨਹੀਂ ਗੁੰਨ ਲਿਆ?
ਉਹ ਮੈਨੂੰ ਗੁੰਨਣਾ ਆਉਂਦਾ ਨਹੀਂ, ਨਹੀਂ ਗੁੰਨ ਦਿੰਦਾ।
ਮੈਨੂੰ ਬੜਾ ਆਉਂਦਾ, ਮਾਟਾ ਹੀ ਗੁੰਨਦਾ ਲੱਗੇ।
ਹਰਪਾਲ ਦੀ ਯਾਦ ਆ ਰਹੀ ਆ ਮੈਨੂੰ, ਹਰਪਾਲ ਦੀ।
ਸਬਜ਼ੀ ਦੇਖ ਲਾ।
ਓਏ ਜੇ ਗਾਲ ਲਾ ਭੋਰਾ ਪਾਣੀ ਪਾ ਲਾ, ਕਿਵੇਂ ਸੁੱਕੇ ਨੂੰ ਹੀ ਬਟੇ ਦੇਈ ਜਾਨਾਗਾ। ਦੇਖੀ ਆਟਾ ਜਮਾ ਸੁੱਕਾ ਪਿਆ ਗਾ, ਪੂਰਾ ਪਾਣੀ ਗਾਲ ਲਾ ਇਹਦੇ ਚ।
ਫਿਰ ਤੈਨੂੰ ਪਤਾ, ਫਿਰ ਤੈਨੂੰ ਤੂੰ ਗੁੰਨਿਆ ਨਹੀਂ ਗਾ।
ਉਹ ਮੈਨੂੰ ਪਤਾ ਤਾਂ ਉਹ ਗੁੰਨਣਾ ਤਾਂ ਮੈਨੂੰ ਨਹੀਂ ਆਉਂਦਾ, ਹੁਣ ਤਾਂ ਪਤਾ ਹੀ ਹੈ, ਦਿਖੀ ਜਾਂਦਾ ਹੁਣ ਸੁੱਕੇ 'ਚ ਹੀ ਮੁੱਕੀਆਂ ਮਾਰੀ ਜਾਨਾਗਾ। ਇਹ ਟਰਕਾ ਤਾਂ ਹੋਇਆ ਪਿਆ ਉਹ।
ਰੋਟੀਆਂ ਖਾਣੀਆਂ ਕਿ ਨਹੀਂ ਖਾਣੀਆਂ, ਪਹਿਲਾਂ ਇਹ ਦੱਸ।
ਬਾਬਾ ਤੇਰੇ ਯਾਰ ਬਾਲਾਂ ਵਾਲੇ ਕੁੰਡਲਾਂ ਨਾ ਸਲਮਾਨ ਖਾਨ ਦੀ ਫਿਲਮ ਤੇਰੇ ਨਾਮ ਉਵੇਂ ਹੀ ਆ ਬਾਬਾ ਤੂੰ। ਲੱਗਦਾ ਤੂੰ ਪਿਆਰ 'ਚ ਬਾਬਾ ਪਾਗਲ ਹੋ ਗਿਆ ਤਾਂ ਆਹੀ ਲੱਗਦਾ ਸੱਚੀ।
ਮੈਂ ਤੈਨੂੰ ਕੀ ਆਖਣਾ, ਰੋਟੀਆਂ ਖਾਣੀਆਂ ਕਿ ਨਹੀਂ ਖਾਣੀਆਂ, ਤੂੰ ਪਹਿਲਾਂ ਇਹ ਦੱਸ।
ਰੋਟੀਆਂ ਤਾਂ ਹੁਣ ਖਾਵਾਂਗੇ ਬਾਈ, ਕੱਲ ਦੇ ਭੁੱਖੇ ਹੋਏ, ਰਾਤ ਖੀਰ ਖਵਾਈ ਜਿਹੜੀ ਤੂੰ, ਉਸੇ ਨੇ ਅੱਜ ਦਿਨ ਕੱਢਿਆਗਾ, ਉਹ ਵੀ ਬਦਾਮਾਂ ਵਾਲੀ ਖੀਰ ਨਾਲ।
ਬਦਾਮਾਂ ਵਾਲੀ ਖੀਰ।
ਇਹ ਬਾਬਾ ਜੀ ਕਿੰਨੇ ਖੁੰਜੀ ਰੋਟੀ ਆ ਇਹ ਹੈ?
ਬਹਾਦਰ ਨਕਸ਼ਾ ਬਣਾਇਆ।
ਦੇਖ ਲਓ ਜੀ ਰੋਟੀਆਂ ਦੇਖ ਲਓ ਸੰਦੀਪ ਦੀਆਂ।
ਖਵਾਈ ਜਾਣਾ ਨਾ। ਹਾਂ,
ਹਵਾਈ ਜਾਲ ਨੂੰ ਤੂੰ ਮੇਰੇ ਮੂੰਹ 'ਚ ਵਰਕੀਆਂ ਪਾਈ ਜਾਂਦਾ ਗਾ, ਬਣਾ ਕੇ ਦੇਈ ਜਾਂਦਾ ਤੂੰ, ਕੱਲਾ ਕੱਲਾ ਲਾਈ ਜਾਂਦਾ ਗਾ, ਮੈਂ ਵੀ ਨਾਲ ਲੱਗਿਆ ਪਿਆ ਤੜਕੇ ਦਾ ਤੇਰੇ।
ਤੂੰ ਬਣਾ ਕੇ ਤਾਂ ਦੇਈ ਜਾਂਦਾ ਨਾ। ਤੜਕੇ ਦਾ ਐਵੇਂ ਕਿ ਭੈਣ ਰੋਟੀਆਂ ਬਣਾਈ ਜਾਂਦਾ ਤੂੰ।
ਰੋਟੀਆਂ ਬਣਾਈ ਜਾਂਦਾ, ਹੁੱਜਾ ਨਾ ਖਾਲੀ, ਮੈਂ ਤਾਂ ਚੁੱਪ ਕਰਕੇ ਪ੍ਰਾਂਤ ਧੋਲਾ। ਰੋਟੀਆਂ ਦਾ ਕਾਰਜਕ੍ਰਮ ਸਮਾਪਤ ਹੁੰਦਾ ਹੋਇਆ ਜੀ, ਲਾਸਟ ਰੋਟੀ ਹੈ ਤੇ ਸੰਦੀਪ ਦੀਆਂ ਰੋਟੀਆਂ ਦਿਖਾਵਾਂ। ਆਹ ਦੇਖੋ, ਇਹਦਾ ਮੂੰਹ ਦੇਖ ਲਓ, ਇਹਦੇ ਮੂੰਹ ਵਰਗੀ ਰੋਟੀ ਹੈ।
ਚਾਚਾ ਲਾਉਣੀ ਆ ਬੰਟੀ ਨਾਲ ਰੇਸ਼, ਕਿਵੇਂ ਬਣਦੀਆਂ ਗੋਲ ਗੋਲ ਰੋਟੀਆਂ।
ਦੇਖ ਦੇਖ ਬਾਬਾ ਆਹ ਤਾਂ ਠੀਕ ਆ ਯਾਰ, ਆਹ ਤੂੰ ਪਹਿਲਾਂ ਵਾਲੀਆਂ ਰੋਟੀਆਂ ਐ ਕਦੋਂ ਬਣਾਈਆਂ ਆਈਆਂ ਇੰਨੇ ਖੂੰਜੀਆਂ?
ਆਹ ਦੇਖ ਫਿਰ, ਆਹ ਗੋਲ ਨਹੀਂ ਦਿਖਦੀ ਤੈਨੂੰ ਚਾਚਾ? ਇੱਕ ਰੋਟੀ ਤੈਨੂੰ ਵਿੰਗੀ ਦੇਖੀ ਤੇ ਫਿਰ ਤੈਨੂੰ ਗੋਲ ਦਿਖਦੀ ਹੈ, ਦੇਖ।
ਆ
ਹੈਂ।
ਆਹ ਦੇਖ, ਆਹ ਦੇਖ ਲੈ ਕਿੱਧਰ ਨੂੰ ਜਾਂਦੀ ਆ, ਆਹ ਦੇਖ ਲੈ।
ਇਹ ਮਾੜੀ ਮੋਟੀ ਤੇ ਫਿਰ ਚਾਚਾ ਰੋਡਵੇਜ ਦੀ ਲਾਰੀ ਵਾਂਗੂ ਹੋ ਜਾਂਦੀ ਹੈ, ਫਿਰ ਤੂੰ ਮੰਨਦਾ ਮੈਨੂੰ। ਹੈਂ, ਚਾਚਾ ਲਾਉਣੀ ਆ ਫਿਰ ਬੰਟੀ ਨਾਲ ਰੇਸ਼।
ਦਾਲ ਸਬਜ਼ੀ ਤੱਕ ਹੀ ਠੀਕ ਆ ਬਾਬਾ, ਤੂੰ ਗਾਹ ਨਾ ਵਧੀ।
ਨਹੀਂ।
ਫੂਲਨੇ ਲਗੀ ਮੇਰਾ ਜਸੂ ਜਸੂ ਮੇਰਾ ਜਸੂ ਜਸੂ ਜਸੂ।
ਆ ਮੇਰਾ ਜੱਸੂ ਜੱਸੂ, ਮੇਰਾ ਜੱਸੂ ਜੱਸੂ, ਮੇਰਾ ਜੱਸੂ ਜੱਸੂ ਆ।
ਲਿਆ ਬਈ ਕਰਾਂ, ਲਿਆ ਗਾਜਰਾਂ ਆਲੂ। ਕੁੱਡਾ ਰੜੀ ਜਾਂਦਾ ਬਾਬਾ, ਚਿੱਬ ਬਿਠਾ ਦਾਂਗੇ ਰੋਟੀਆਂ ਵਾਲੇ।
ਬਹੁਤ ਹੈ।
ਬਹੁਤ ਕੱਲ ਜੋ ਕਰੇਗੇ।
ਹੋ।
ਲੈ ਦੇਸੀ ਘਿਓ ਨਾ ਖਾਂਦੇ ਆ ਮੁੰਡਿਆਂ ਦਾ।
ਐਵੇਂ ਫਿਰ ਉਹੀ ਗੱਲਾਂ ਉਸਤਾਦ ਤੇਰੀਆਂ।
ਲਓ ਜੀ, ਰੋਟੀਆਂ ਖਾ ਲਈਆਂ ਦਸ ਦਸ ਤੇ ਗਾਜਰਾਂ ਦੀ ਸਬਜ਼ੀ ਸੰਦੀਪ ਨੇ ਕੀ ਬਣਾਈ ਸੀ ਬਾਈ, ਅਲਟੀਮੇਟ ਪੂਰੀਆਂ ਨਜ਼ਾਰੇ ਵਾਲੀ। ਘੱਟੋ ਘੱਟ ਪੰਦਰਾਂ ਦਿਨ ਹੋ ਗਏ ਸੀ ਬਾਈ ਇਹਨਾਂ ਨੂੰ ਗਾਜਰਾਂ ਨੂੰ ਪਈਆਂ ਨੂੰ, ਘਰੋਂ ਆਈਆਂ ਸੀਗੀਆਂ ਤੇ ਉਹਨਾਂ ਹੀ ਘੈਂਟ ਬਣੀਆਂ, ਨਜ਼ਾਰਾ ਆ ਗਿਆ। ਤੇ ਕੱਲ ਨੂੰ ਦੇਖਦੇ ਆ ਦੋ ਹੱਥ ਕੀ ਬਣਦੇ ਆ ਤੇ ਪਿੰਡ ਵਾਲਾ ਮੇਲਾ ਵੀ ਨੇੜੇ ਆਈ ਜਾਂਦਾ, ਉਹ ਵੀ ਦਿਖਾਵਾਂਗੇ ਆਪਾਂ ਤੁਹਾਨੂੰ ਬਲੌਗ 'ਚ ਵੀ। ਤੇ ਆਪਾਂ ਆਪ ਵੀ ਦੋ ਛੁੱਟੀਆਂ ਕਰਾਂਗੇ, ਪਿਛਲੀ ਵਾਰੀ ਤਾਂ ਕੰਮ ਤੇ ਹੀ ਰਹਿ ਗਿਆ ਸੀਗਾ ਸਾਰਾ, ਮੇਲਾ ਲੰਘ ਗਿਆ ਸੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਇਆ ਭਾਈ ਹਰਪਾਲ, ਤੂੰ ਵੀ ਹੁਣ ਮੁੜਿਆ।